ਸਦਾ ਦੇ ਬੈ ਬੈ ਤੇ ਜਦੋਂ ਤੇਰੀ ਜੀਵਾਰੀ ਆਈ ਹੈ ਨਾ ਤੇ ਕੀ ਆਈਆਂਾ ਫੱਟੋ ਵਟ ਭਜਾਵਾਂਗੇ ਚਿੱਤੇ ਰੱਖੇਗਾ ਕਿ ਕਿੱਥੇ ਵਾਪਿਆ ਅੱਗੇ ਲਾਹਤ ਕਰਾਉਂਦਾ ਮਿਰਦਾ ਕਹਿੰਦਾ ਨਿੰਬਰ ਲੋਬਰ ਬਹਿ ਗਿਆ 20 ਘਟ ਕੀ ਸੰਗੋ ਮਮਤਾ ਰੱਬ ਜ਼ਰੂਰ ਦਵੇ ਤੇਰੀ ਜੀਵ ਸਿੱਖੀ ਕਰਾਉਂਦਾ ਉਹ ਜਦੋਂ ਜਿਹੜਾ ਭਗਵੰਤ ਮਾਨ ਦੇ ਰੋਜ਼ ਗੱਲ ਪਵੇ ਨਾ ਉਹਨੂੰ ਇਹ ਹੀ ਦਿੱਖੇ ਕਿ ਜਿਹਦਾ ਬਚਾਉਣ ਕੇ ਮੈਂ ਕਿਹਾ ਕਿ ਕਾਂਗਰਸ ਨੂੰ ਰਾਤ ਦੇ ਨੇਰੇ ਮਿਲੇ ਉਹ ਜਿਹੜੇ ਰਾਤ ਦੇ ਨੇਰੇ ਮਿਲਦੇ ਆ ਉਹ ਤਾਂ ਵਿਚਾਰੇ ਬੋਲਦੇ ਉਹਨਾਂ ਨੂੰ ਤਾਂ ਬਧਾਈ ਨਾਲੇ ਹੋ ਗਿਆ ਥੋੜਾ ਸਮਝੌਤਾ ਹੁਣ ਤਾਂ ਤੁਸੀਂ ਰੂਲਿੰਗ ਪਾਰਟੀ ਬਣ ਕੇ ਚੰਡੀਗੜ੍ਹ ਦੀ ਮੇਅਰ ਦੀ ਇਲੈਕਸ਼ਨ ਇਕੱਠੇ ਲਾੜ ਰਹੇ ਹੋ ਜਿੰਨੀ ਤੇ ਖੜਕੇ ਸਾਹਿਬ ਨੂੰ ਜਿਹੜਾ ਮਫਲਰ ਕੇਜਰੀয়াল ਸਾਹਿਬ ਪਾਉਂਦੇ ਸੀ ਉਹਨਾਂ ਨੇ ਲਾ ਕੇ ਖੜਕੇ ਸਾਹਿਬ ਦੇ ਗਲ 'ਚ ਪਾ ਦਿੱਤਾ ਕੇਜਰੀয়াল ਸਾਹਿਬ ਵਿਦਾਊਟ ਮਫਲਰ ਹੋ ਗਏ ਮਫਲਰ ਮੈਨ ਕੋਣ ਬਣਾਤਾ ਖੜਕੇ ਸਾਹਿਬ ਪਾਈ ਉਹ ਤੋਂ ਵੀ ਵਾਸ਼ਿੰਗ ਮਸ਼ੀਨ 'ਚੋਂ ਕੱਢ ਦੇਂਗਾ ਧਰਮਸੋਤ ਨੂੰ ਖੜਾ ਸਾਹਿਬ ਨੂੰ ਕਿੱਕੀ ਤੇ ਲੋਹ ਨੂੰ ਆਸ਼ੂ ਨੂੰ ਬੜੀ ਲੰਮੀ ਲਿਸਟਾ ਕਾਂਗਰਸੀਆਂ ਦੀ ਗਿਲਜੀਆ ਨੂੰ ਹੁਣ ਮੈਨੂੰ ਲੱਗਦਾ ਆਪ ਜੀ ਵਾਸ਼ਿੰਗ ਮਸ਼ੀਨ ਚੋਂ ਨਿਕਲ ਗਏ ਹੁਣ ਐ ਦੁੱਧ ਧੋਤੇ ਹੋ ਕੇ ਲੈਂਚ ਪਾਰਟਨਰ ਆਪ ਤੇ ਕਾਂਗਰਸ ਹੁਣ ਚੋਰ ਤੇ ਪੁਲਿਸ ਇਕੱਠੀ ਹੋ ਗਈ ਤੇ ਵਧਾਈ ਆ ਭਾਈਆ ਜੀ ਜੇ ਤਾਂ ਮੈਂ ਸ਼ਾਮ ਨੂੰ ਆ ਗਿਆ ਕਿ ਤੁਸੀਂ ਸਵਾਲ ਸੌਣ ਕਰ ਲਿਓ ਨਹੀਂ ਆਇਆ ਤੇ ਫੇਰ ਤੇ ਮਿਲਾਂਗੇ ਕਿਸੇ ਵੇਰ ਮਹੀਨੇ ਨੂੰ ਮਿਲਾਂਗੇ ਮੈਂ ਪਿਛਲੀ ਵਾਰੀ ਕਿਹਾ ਸੀ ਸਵਾਦ ਤਾਂ ਆਵੇ ਜੇ ਭਗਵੰਤਾ ਚੇਅਰਮੈਨ ਦਾ ਸਿੱਟ ਤੂੰ ਬਣੀ। ਭਾਵੇਂ ਆਪ ਸਰ ਜੂਨੀਅਰ ਆ ਮਗਰ ਭਗਵੰਤ ਸਿੰਘ ਮਾਨ ਦੇ ਹਲਕੇ ਦਾ ਐਸਪੀ ਇਹ ਸਿੱਟ ਚ ਪਾਇਆ। ਤੇ ਅਰਵਿੰਦ ਕੇਜਰੀਵਾਲ ਦਾ ਫਰਕ ਵੇਖ ਲਓ ਜਦ ਉਹਨੂੰ ਸੱਦਦੀ ਆ ਪੁਲਿਸ ਜਾਂ ਏਡੀ ਭਗਵਾਨ ਪ੍ਰਮਾਨ ਜੀ ਉਹਨੂੰ ਲੈ ਕੇ ਰਫੂ ਚੱਕਰ ਹੋ ਜਾਂਦੇ ਚਾਰ ਵਾਰੀ ਸੱਦ ਲਿਆ ਭਗਵਾਨ ਆਪਣੇ ਨੂੰ ਕੇਜਰੀਆ ਨੂੰ ਮੇਰੇ ਯਾਰ ਨੂੰ ਉਹ ਤਾਂ ਜਾਣਦਾ ਜੀ ਮੈਨੂੰ ਸੱਤ ਵਾਰੀ ਸੱਦਿਆ ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਡੀ 5 ਚੈਨਲ ਪੰਜਾਬੀ ਤੇ ਮੈਂ ਬਲਵਿੰਦਰ ਸਿੰਘ ਸ਼ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਵਿਕਰਮਜੀਤ ਸਿੰਘ ਮਜੀਠੀਆ ਨਸ਼ੇ ਦੇ ਮਾਮਲ ਨੂੰ ਲੈ ਕੇ ਅੱਜ ਪਟਿਆਲਾ ਪਹੁੰਚੇ ਨੇ ਜਿੱਥੇ ਸਿਟੋਨਾ ਵੱਲੋਂ ਪੁੱਛਗਿੱਛ ਕਰੇਗੀ ਤੇ ਜਦੋਂ ਉਹ ਅੰਦਰ ਜਾਣ ਲੱਗੇ ਤਾਂ ਉਸ ਤੋਂ ਪਹਿਲਾਂ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕੀਤੀ ਉਹਨਾਂ ਕਿਹਾ ਕਿ ਮੈਂ ਉਹ ਕਾਂਗਰਸੀਆਂ ਵਰਗਾ ਨਹੀਂ ਹੈਗਾ ਜੋ ਰਾਤ ਨੂੰ ਜਾ ਕੇ ਸਰਕਾਰ ਨਾਲ ਮਿਲਦੇ ਨੇ ਤੇ ਨਹੀਂ ਬੋਲਦੇ ਮੈਂ ਸਰਕਾਰ ਦੇ ਖਿਲਾਫ ਬੋਲਦਾ ਰਹੂੰਗਾ ਤੇ ਉਹਨਾਂ ਨੇ ਇੱਕ ਵੀਡੀਓ ਦੀ ਗੱਲ ਵੀ ਕੀਤੀ ਆ ਤੁਹਾਨੂੰ ਦੱਸ ਦਈਏ ਕਿ ਕੁਝ ਮਹੀਨੇ ਪਹਿਲਾਂ ਵਿਕਰਮ ਸਿੰਘ ਮਜੀਠੀਆ ਵੱਲੋਂ ਕੋ ਮੰਤਰੀ ਦੀ ਵੀਡੀਓ ਦੀ ਗੱਲ ਕੀਤੀ ਕਿਹਾ ਕਿ ਜੇ ਮੈਂ ਸ਼ਾਮ ਨੂੰ ਬਾਹਰ ਆ ਗਿਆ ਤਾਂ ਮੈਂ ਵੀਡੀਓ ਜ਼ਰੂਰ ਦਿਖਾਉਂਗਾ ਕੁਝ ਦਿਨਾਂ ਦੇ ਵਿੱਚ ਤਾਂ ਜੋ ਉਹ ਮੰਤਰੀ ਝੰਡਾ ਨਾ ਚੜਾ ਸਕੇ ਦੇਖੋ ਸਭ ਤੋਂ ਪਹਿਲਾਂ ਭਗਵੰਤ ਮਾਨ ਦੀਆਂ ਭਗਵੰਤ ਮਾਨ ਦੀਆਂ ਚੀਕਾਂ ਘਟਾਉਣੀਆਂ ਸੀ ਚੀਕਾਂ ਚੀਕਾਂ ਭਗਵੰਤ ਮਾਨ ਦੀਆਂ ਨਿਕਲ ਗਈਆਂ ਨੇ ਭਗਵਾਨ ਤਸਿਆ ਤੈਨੂੰ ਮੈਂ ਪਿਛਲੀ ਵਾਰੀ ਵੀ ਕਹਿ ਕੇ ਗਿਆ ਸੀ ਅੱਜ ਫੇਰ ਕਹਿ ਕੇ ਚੱਲਿਆ ਪਿਛਲੀ ਸਰਕਾਰ ਨੇ ਵੀ ਮੇਰੇ ਤੇ ਝੂਠਾ ਪਰਚਾ ਦਿੱਤਾ ਸੀ ਔਰ ਹਾਈ ਕੋਰਟ ਦੀ ਉਹ ਤੋਂ ਬਾਅਦ 27 ਸਫਿਆਂ ਦੀ ਟਿੱਪਣੀ ਆਈ ਅੱਜ ਫੇਰ ਕਹਿਣਾ ਕਿ ਮੌਜੂਦਾ ਸਰਕਾਰ ਨੂੰ ਵੀ ਮੇਰੇ ਤੇ ਨਵਾਂ ਝੂਠਾ ਪਰਚਾ ਕਰਨਾ ਪੈਣਾ ਨਹੀਂ ਤਾਂ ਮੈਨੂੰ ਅੰਦਰ ਨਹੀਂ ਇਹ ਦੇ ਸਕਣਗੇ ਔਰ ਜਿਹੜੀ ਗੱਲ ਮੈਂ ਪਹਿਲਾਂ ਵੀ ਤੁਹਾਨੂੰ ਕਹੀ ਸੀ ਕਿ ਚੀਕਾ ਇਹਦੀ ਹੈ ਇਸ ਤਰੀਕੇ ਨਾਲ ਨਿਕਲ ਗਿਆ ਭਗਵੰਤ ਦੀਆਂ ਕਿ ਅੱਜ ਪੰਜਵੀਂ ਛੇਵੀਂ ਸੱਟ ਬਣ ਗਈ ਔਰ ਸੱਟ ਦਾ ਲੈਵਲ ਹੁਣ ਉਤੋਂ ਥੱਲੇ ਨੂੰ ਆਈ ਜਾਂਦਾ ਹੁਣ ਕੁਝ ਅਫਸਰ ਲਾਏ ਆ ਚਲੋ ਮੈਨੂੰ ਖੁਸ਼ੀ ਹੈ ਮੈਂ ਪਿਛਲੀ ਵਾਰੀ ਕਿਹਾ ਸੀ ਸਵਾਦ ਤਾਂ ਆਵੇ ਜੇ ਭਗਵੰਤਾ ਚੇਅਰਮੈਨ ਦਾ ਸਿੱਟ ਤੂੰ ਬਣੇ ਸੋਨਹਰ ਮਗਰ ਆਪ ਤਾਂ ਬੜਿਆ ਨਹੀਂ ਚਲੋ ਇਸ ਗੱਲ ਦੀ ਮੈਨੂੰ ਤਸੱਲੀ ਆ ਕਿ ਆਪ ਦੀਆਂ ਅੱਖਾਂ ਤੇ ਕੰਨ ਲਾ ਛੱਡੀਆਂ ਨੇ ਉੱਥੇ ਇੱਕ ਐਸਪੀ ਲਾਇਆ ਭਾਵੇਂ ਅਫਸਰ ਜੂਨੀਅਰ ਆ ਮਗਰ ਭਗਵੰਤ ਸਿੰਘ ਮਾਨ ਦੇ ਹਲਕੇ ਦਾ ਐਸਪੀ ਇਹ ਸਿੱਟ ਚ ਪਾਇਆ ਮੈਨੂੰ ਲੱਗਦਾ ਹੌਟਲਾਈਨ 'ਚ ਦੱਸੂ ਤਾਂ ਜ਼ਰੂਰ ਹੌਟਲਾਈਨ 'ਚ ਭਗਵੰਤ ਨੂੰ ਦੱਸੂ ਤਾਂ ਜ਼ਰੂਰ ਕਿ ਮਜੀਠੀਆ ਕੀ ਕਹਿ ਕੇ ਗਿਆ ਔਰ ਮੈਂ ਬੜਾ ਸਪਸ਼ਟਾ ਜੀ ਵੇਖੋ ਹਾਲਾਤ ਵੇਖ ਲਓ ਕਾਨੂੰਨ ਤਾਂ ਕਾਨੂੰਨ ਹੈ ਹਾਈ ਕੋਰਟ ਦਾ ਆਰਡਰ ਇਹ ਨਹੀਂ ਮੰਨਦੇ ਇਹ ਸਾਰੇ ਫੈਸਲਿਆਂ ਤੇ ਪਹਿਲਾਂ ਟ੍ਰਾਇਲ ਕਨਕਲੂਡ ਹੋ ਕੇ ਫੈਸਲੇ ਆ ਗਏ ਉਹ ਇਹ ਨਹੀਂ ਮੰਨਦੇ ਮਗਰ ਮੇਰਾ ਤੇ ਅਰਵਿੰਦ ਕੇਜਰੀਵਾਲ ਦਾ ਫਰਕ ਵੇਖ ਲੋ ਜਦ ਉਹਨੂੰ ਸੱਦਦੀ ਆ ਪੁਲਸ ਜਾਂ ਈਡੀ ਤੇ ਭਗਵੰਤ ਮਾਨ ਜੀ ਉਹਨੂੰ ਲੈ ਕੇ ਰਫੂ ਚੱਕਰ ਹੋ ਜਾਂਦਾ ਚਾਰ ਵਾਰੀ ਸੱਦ ਲਿਆ ਭਗਵੰਤ ਆਪਣੇ ਨੂੰ ਕੇਜਰੀਵਾਲ ਨੂੰ ਮੇਰੇ ਯਾਰ ਨੂੰ ਉਹ ਤਾਂ ਜਾਂਦਾ ਨਹੀਂ ਮੈਨੂੰ ਸੱਤ ਵਾਰੀ ਸੱਦਿਆ ਕੱਲਾ ਸ਼ਹੀਦ ਜੀ ਦਿਹਾੜੇ ਤੇ ਨਹੀਂ ਮੈਂ ਆਇਆ ਕਿਉਂਕਿ ਮੈਂ ਪਹਿਲਾਂ ਕਿਹਾ ਸੀ ਕਿ ਮੈਂ ਨਹੀਂ ਆ ਸਕਦਾ ਉਹ ਬਾਕੀ ਜਿੰਨੀ ਵਾਰੀ ਮੈਂ ਸੱਧਿਆ ਮੈਂ ਆਈ ਵਾਰੀ ਪੇਸ਼ ਹੋਇਆ ਔਰ ਤੁਸੀਂ ਸੇਟਾਂ ਦਾ ਹਾਲ ਵੇਖ ਲਓ ਕਿੰਨੀ ਪੋਲਿਟਿਕਲੀ ਅੰਡਰ ਪ੍ਰੈਸ਼ਰ ਚੱਲ ਰਹੀਆਂ ਨੇ ਕਦੇ ਸੁਣਿਆ ਕਿ ਪਰਚਾ ਪਹਿਲਾਂ ਡੀਜੀਪੀ ਦਵੇ ਥਾਣੇਦਾਰ ਦਿੰਦੇ ਹੁੰਦੇ ਪਰਚਾ ਸਾਨੂੰ ਤੇ ਦਾ ਡੀਜੀਪੀ ਨੇ ਪਰਚਾ ਦਿੱਤਾ ਉਹ ਡੀਜੀਪੀ ਚਟੋਫਾਦਿਆ ਜਿਹੜਾ ਆਪ ਮੁੜ ਕੇ ਡਿਫਾਲਟਰ ਹੋ ਗਿਆ ਸਰਕਾਰ ਨੇ ਉਹਨੂੰ ਮੇਜਰ ਪੈਨਲਟੀ 'ਚ ਚਾਰਟ ਸ਼ੀਟ ਕਰਤਾ ਹੁਣ ਉਸ ਤੋਂ ਬਾਅਦ ਅੱਜ ਪੰਜਵੀਂ ਸਿੱਟਕੇ ਮੈਂ ਪੇਸ਼ ਹਾਂ। ਮਤਲਬ ਕਿ ਚਾਰ ਸਿੱਟਾਂ ਨੇ ਜਵਾਬ ਦਿੱਤਾ ਇਹਨੂੰ ਸਰਕਾਰ ਨੂੰ ਕਿ ਇੱਥੇ ਪਰਚਾ ਨਹੀਂ ਬਣਦਾ ਇਹ ਗਲਤ ਕੰਮ ਹੈ। ਹੁਣ ਵੇਖੋ ਨਵੀਂ ਸਿੱਟ ਬਣ ਗਈ। ਅਫਸਰ ਵੀ ਜੂਨੀਅਰ ਹੁੰਦੇ ਜਾਂਦੇ ਹੁਣ ਸੀਨੀਅਰਟੀ ਤੇ ਨਹੀਂ ਪਹਿਲਾਂ ਅਫਸਰ ਸੀਨੀਅਰ। ਹੁਣ ਵੇਖੋ ਨਵੀਂ ਸਿੱਟ ਕਾਨੂੰਨ ਦੇ ਹਿਸਾਬ ਨਾਲ ਚੱਲੂ ਯਾ ਭਗਵੰਤ ਮਾਨ ਨੂੰ ਕੁਛ ਕਰਨ ਦੇ ਲੱਗੂ ਆਪ ਦੀ ਪੋਸਟਿੰਗ ਦਾ ਫਿਕਰ ਰੱਖੂ ਮੈਨੂੰ ਫਿਕਰ ਕੋਈ ਨਹੀਂ ਅਫਸਰ ਚਾਈ ਬਦਲੀ ਗਈ ਹੈ ਕੀ ਲੱਗਦਾ ਕਿ ਸਵਾਲਾਂ ਚ ਵੀ ਕੋਈ ਬਦਲਾ ਆਇਆ ਗਈ ਤੁਸੀਂ ਆਪ ਜਾਣੇ ਹੋ ਅਫਸਰ ਚਾਈ ਨੂੰ ਕਿੰਨੀ ਵਾਰੀ ਤਾਂ ਬਦਲ ਲਿਆ ਕਦੇ ਸੁਣਿਆ ਪਹਿਲਾਂ 5 6 ਸਿੱਟਾ ਬਣ ਗਿਆ ਔਰ ਸ਼ੁਕਰੀਮ ਕੋਟ ਦਾ ਆਰਡਰ ਹੈ ਇਹਨਾਂ ਤੇ ਕਿ ਇਹ ਜਿੰਨੀਆਂ ਵੀ ਸਿੱਟਾਂ ਨੇ ਏਜੰਸੀਆਂ ਨੇ ਇਹ ਕੇਜ ਪੈਰਟ ਨੇ ਤੋਤੇ ਨੇ ਸਰਕਾਰਾਂ ਦੇ ਹੁਣ ਚੱਲਨੇ ਆ ਭਾਈ ਉਹਨਾਂ ਕੋਲ ਹੁਣ ਚੋਰੀ ਉੱਤੋਂ ਕਿਹੜੀ ਪੈਂਦੀ ਆ ਨਹੀਂ ਪੈਂਦੀ ਉਹ ਕੀ ਕਹਿੰਦੇ ਆ ਨਹੀਂ ਕਹਿੰਦੇ ਆ ਕੇ ਤੁਹਾਡੇ ਨਾਲ ਗੱਲ ਕਰਾਂਗੇ ਜੇ ਆਉਣ ਦਿੱਤਾ ਜੇ ਰੱਖ ਲਿਆ ਤੇ ਤੁਸੀਂ ਦਾਸ ਨੂੰ ਮਿਲ ਬੁੱਲ ਜਾਇਓ ਇੱਥੇ ਨਹੀਂ ਭਰਾਵਾ ਹਾਂਜੀ ਉਹ ਜਦੋਂ ਜਿਹੜਾ ਭਗਵੰਤਮਾਨ ਦੇ ਰੋਜ਼ ਗੱਲ ਪਵੇ ਨਾ ਉਹਨੂੰ ਕਿਸੇ ਝੂਠੇ ਕੇਜ 'ਚ ਤਾਂ ਬਚਾਉਣ ਕੇ ਮੈਂ ਕਿਹੜਾ ਕਹੀ ਕਾਂਗਰਸ ਵਾਂਗੂ ਰਾਤ ਦੇ ਹਨੇਰੇ ਮਿਲਿਆ ਉਹਨਾਂ ਜਿਹੜੇ ਰਾਤ ਦੇ ਮੇਰੇ ਮਿਲਦੇ ਆ ਉਹ ਤਾਂ ਵਿਚਾਰੇ ਬੋਲਦੇ ਨੇ ਉਹਨਾਂ ਨੂੰ ਤਾਂ ਵਧਾਈ ਨਾਲੇ ਹੋ ਗਿਆ ਤੁਹਾਡਾ ਸਮਝੌਤਾ ਹੁਣ ਤਾਂ ਤੁਸੀਂ ਰੂਲਿੰਗ ਪਾਰਟੀ ਬਣ ਕੇ ਚੰਡੀਗੜ੍ਹ ਦੀ ਮੇਅਰ ਦੀ ਇਲੈਕਸ਼ਨ ਇਕੱਠੇ ਲੜ ਰਹੇ ਹੋ ਦਿੱਲੀ ਚ ਖਰਗੇ ਸਾਹਿਬ ਨੂੰ ਜਿਹੜਾ ਮਫਲਰ ਕੇਜਰੀਵਾਲ ਸਾਹਿਬ ਪਾਉਂਦੇ ਸੀ ਉਹਨਾਂ ਨੇ ਲਾ ਕੇ ਖਰਗੇ ਸਾਹਿਬ ਦੇ ਗੱਲ ਚ ਪਾਤਾ ਕੇਜਰੀਵਾਲ ਸਾਹਿਬ ਵਿਦਾਊਟ ਮਫਲਰ ਹੋ ਕੇ ਮਫਲਰ ਮੈਨ ਕੋਣ ਬਣਾਤਾ ਖਰਗੇ ਸਾਹਿਬ ਇਹਨਾਂ ਦਾ ਅਲਾਈਅੰਸ ਤਾਂ ਹੋ ਗਿਆ ਭਾਈ ਮਗਰ ਜਿਹੜੇ ਕਾਂਗਰਸੀ ਜਿਹੜੀ ਆਪੋਜੀਸ਼ਨ ਪਾਰਟੀ 'ਚ ਬੈਠੀ ਸੀ ਅੱਜ ਮੈਂ ਸਮਝਦਾ ਇਹ ਵੀ ਨੈਤਿਕ ਆਧਾਰ ਖੋ ਬੈਠੀ ਹੈ ਤੇ ਮੈਂ ਇਹਨੂੰ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ ਭਾਈ ਹੁਣ ਤੂੰ ਵੀ ਵਾਸ਼ਿੰਗ ਮਸ਼ੀਨ 'ਚੋਂ ਕੱਢ ਦੇਂਗਾ ਧਰਮਸੋਤ ਨੂੰ ਖੜਾ ਸਾਹਬ ਨੂੰ ਕਿੱਕੀ ਢੱਲੋਂ ਨੂੰ ਆਸ਼ੂ ਨੂੰ ਬੜੀ ਲੰਮੀ ਲਿਸਟਾ ਕਾਂਗਰਸੀਆਂ ਦੀ ਗਿਲਜੀਆ ਨੂੰ ਹੁਣ ਮੈਨੂੰ ਲੱਗਦਾ ਆਪ ਦੀ ਵਾਸ਼ਿੰਗ ਮਸ਼ੀਨ ਚੋਂ ਨਿਕਲ ਗਏ ਹੁਣ ਐ ਦੁੱਧ ਧੋਤੇ ਹੋ ਕੇ ਲੈਨ ਚ 파ਟਨਰ ਆਪ ਤੇ ਕਾਂਗਰਸ ਹੁਣ ਚੋਰ ਤੇ ਪੁਲਿਸ ਇਕੱਠੀ ਹੋ ਗਈ ਤੇ ਵਧਾਈ ਆ ਭਾਈ ਇਹਨਾਂ ਨੂੰ ਜਿੱਤਾਂ ਨੂੰ ਬਰਕਰਾਰ ਰੱਖਿਆ ਉਹ ਭਰਾਵਾ ਸਿੱਟਾ ਵੇ ਸਿੱਟਾ ਨਿਕਲ ਰਹੀਆਂ ਸਿੱਟਾਂ ਦਾ ਨਿਕਲਣਾ ਹੀ ਕੋਈ ਨਹੀਂ ਸਿੱਟਾਂ ਨਿਕਲ ਰਹੇ ਕੋਟਾ ਨੇ ਫੈਸਲੇ ਦੇ ਦਿੱਤੇ ਆ ਮਗਰ ਮੈਂ ਨਾ ਮੰਨੂ ਦਾ ਤਾਂ ਇਲਾਜ ਕੋਈ ਇੱਥੇ ਲਈ ਭਰਾਓ ਜੇ ਤਾਂ ਮੈਂ ਸ਼ਾਮ ਨੂੰ ਆ ਗਿਆ ਤੇ ਤੁਸੀਂ ਸਵਾਲ-ਜਵਾਬ ਕਰ ਲਿਓ ਨਹੀਂ ਆਇਆ ਤੇ ਫਿਰ ਤੇ ਮਿਲਾਂਗੇ ਕਿਸੇ ਬੇਰ ਮਹੀਨੇ ਨੂੰ ਮਿਲਾਂਗੇ ਦੋਆ ਨੂੰ ਮਿਲਾਂਗੇ ਤਿੰਨਾ ਨੂੰ ਮਿਲਾਂਗੇ ਮਗਰ ਮੈਂ ਭਗਵੰਤਵਾਲ ਨੂੰ ਆ ਫੜੀ ਭਾਈ ਆਵਾ ਮਾਈ ਤੋਂ ਭਗਵੰਤਵਾਲ ਨੂੰ ਕੁੱਛਨੇ ਆ ਹੌ ਕਰਤੀ ਕਲਾ ਜੇ ਜੀ ਸਿਖਾਓ ਜਿਹਾ ਜਿਹਾ ਸਮਾਇਆ ਵਤੀ ਆ ਤੇ ਅਸੀਂ ਕੱਲੇ ਚੋਂ ਲੜ ਰਿਹਾ ਕੀ ਉਹਨਾਂ ਨਾਲ ਜਗਤ ਚੁੱਕੇ ਮਾਰ ਦੀ ਨਾਲ ਜਗਾ ਦੇ ਡੀਆਈਜੀ ਅਫੀਸ ਗਿਆ ਹੁਣ ਪੁਲਿਸ ਲਾਈਨ ਹੈ ਪੂਰੇ ਬੈਰਗੇਡਿੰਗ ਕਰਦੀ ਹੈ ਵਰਕਰ ਨੂੰ ਆਉਣ ਨਹੀਂ ਦਿੱਤਾ ਜਾ ਰਿਹਾ ਕਿਸ ਤਰ੍ਹਾਂ ਦੇਖਦੇ ਹੋ ਕਬਰਾਟ ਹੈ ਨਾ ਕੇਜਰੀਆਲ ਨੂੰ ਕਬਰਾਟ ਨੇ ਭਗਵੰਤ ਮਾਨ ਨੂੰ ਮੈਨੂੰ ਲੱਗਦਾ ਕੇਜਰੀਆਲ ਨੂੰ 18 ਨੂੰ ਸੱਦਿਆ ਉਹਦੇ ਹਿਸਾਬ ਨਾਲ ਹੀ ਮੈਨੂੰ ਸੱਦਦੇ ਆ ਫਰਕ ਇੰਨਾ ਕੀ ਉਹਦੇ ਨੂੰ ਜਹਾਜ਼ ਤੇ ਤਿਆਰ ਕਰਕੇ ਪੰਜਾਬ ਦਾ ਜਹਾਜ਼ ਉਹਨੂੰ ਉਡਾਰੀ ਮਰਵਾ ਦਿੰਦਾ ਕਿ ਉਹ ਤਾਂ ਬਪਾਸਨਾ ਤੇ ਬੈਠਣ ਲੱਗਿਆ ਭਾਈ ਸਾਡੀ ਤਾਂ ਬੱਸ ਪਛਦਾ ਕੋਈ ਨਹੀਂ ਤਾਂ ਵਾਹ ਕਰੂ ਵਾਹ ਗੁਰੂ ਕਰਨ ਵਾਲੇ ਬੰਦੇ ਆ ਲੱਲੂ ਕਰੇ ਕਵਲੀਆਂ ਰੱਬ ਸਿੱਧੀਆਂ ਪਾਵੇ ਇੱਧਰ ਵੀ ਰਾਜੀ ਉੱਧਰ ਅੰਦਰ ਵੀ ਰਾਜੀ ਜਿੱਥੇ ਰੱਖਣਾ ਰੱਬ ਦੇ ਰੱਗ 'ਚ ਰਹਿਣਾ ਹਾਂਜੀ ਲੱਗਦਾ ਇਹ ਜਿਹੜਾ ਕੀਤਾ ਜਾ ਰਿਹਾ ਜੀ ਇਹਦੇ ਨਾਲ ਵਰਕਰਾਂ ਦਾ ਹੌਸਲਾ ਹੋਰ ਵਧੂਗਾ ਕਿ ਅਗਲੇ ਲੋਕ ਇਹ ਵਰਕਰ ਜੱਦੀ ਕਲਾ ਜਿਹੜੇ ਵੇਖ ਇੰਨੀ ਠੰਡ 'ਚ ਆਏ ਨੇ ਇਹਨਾਂ ਦਾ ਧੰਨਵਾਦ ਹੈ ਮੇਰੇ ਤੋਂ ਬਾਵਾ ਦਾ ਇਹ ਜਰਨੈਲ ਬੰਦੇ ਨੇ ਬੜੀਆਂ ਤਾਲੀ ਦੱਬੋ ਔਰ ਗਵਰ ਸਿੰਘ ਮਾਣੂ ਇੱਕੋ ਬੈਂਤੀਆ ਪਰ ਇਹ ਸੀਟ ਸਦਾ ਨਹੀਂ ਰਹਿੰਦੀ ਤੇ ਜਦੋਂ ਤੇਰੀ ਵਾਰੀ ਆਈ ਹੈ ਨਾ ਵੇਖੇ ਅੰਤਰਾ ਵੱਟੋ ਵੱਟ ਭਜਾਵਾਂਗੇ ਚੇਤੇ ਰੱਖੇਗਾ ਕਿ ਕਿੱਥੇ ਵਾਹ ਪਿਆ ਮਲਾਂ ਦਾ ਕੂਕਾ ਅੱਗੇ ਅੱਗੇ ਇਲਾਜ ਕਰਾਉਂਦਾ ਫਿਰਦਾ ਕਹਿੰਦੇ ਤਾਂ ਲਿਬਰ ਲੋਬਰ ਬਹਿ ਗਿਆ ਇਹ ਘਟ ਕੀ ਸਾਨੂੰ ਮੌਕਾ ਰੱਬ ਜ਼ਰੂਰ ਦੇਵੇ ਤੇਰੀ ਤਸੱਲੀ ਕਰਾਉਂਗੀ ਜਿੱਤ ਨਹੀਂ ਹਣ ਮੈਨੂੰ ਜਾਣ ਲੈਣ ਦਿਓ ਨਹੀਂ ਨਹੀਂ ਬੇਨਤੀ ਸੁਣ ਲੈ ਮੇਰੀ ਦੇਖੋ ਮੈਂ ਕਾਨੂੰਨ ਦਾ ਸਤਿਕਾਰ ਕਰਦਾ ਸਿੱਟਾ ਵੇ ਸਿੱਟਾ ਰਹਿਣ ਤਾਂ ਵੀ ਸਤਕਾਰ ਕਰਦਾ ਮੈਂ ਤਾਂ ਸ਼ੀਲਾ ਸਾਹਿਬ ਦਾ ਦੇਖੋ ਉਹ ਦਿਨ ਜਦੋਂ ਰਿਟਾਇਰਮੈਂਟ ਪਾਰਟੀ ਚ ਉਹਨਾਂ ਨੇ ਕੱਲੇ ਦਾਸ ਨੂੰ ਛੱਡਿਆ ਤੁਹਾਨੂੰ ਤਾਂ ਨਹੀਂ ਛੱਡਿਆ 29 ਨੂੰ ਰਿਟਾਇਰ ਹੋ ਗਏ ਸੀ 30 ਨੂੰ ਦਾਸ ਨੂੰ ਛੱਡ ਲਿਆ ਮੈਨੂੰ ਤਾਂ ਕੋਬੀ ਕੋਬੀ ਵੀ ਭਲਾਈ ਸੀ ਕਿਸੇ ਨੇ ਖਬਰ ਵੀ ਲਾ ਲਈ ਕਿਸੇ ਨੇ ਕੋਕੀ ਕੋ ਖਵਾਤਾ ਸੀ ਮੈਨੂੰ ਫਿਰ ਹੁਣ ਜਿਹਨੇ 30 ਸਾਲ ਦੀ ਨੌਕਰੀ ਕੀਤੀ ਉਹਦੀ ਤਾਂ ਉਹ ਵਿਚਾਰੇ ਦੀ ਚਾਰਟ ਸ਼ੀਟ ਅੱਲੇ ਤੱਕ ਨਹੀਂ ਫਾਈਲ ਹੋਈ ਚਲੋ ਇੰਨਾ ਮੇਰੀ ਪੁੱਛਗਿੱਛ ਕੀਤੀ ਆ ਸਰਕਾਰ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕੀਤੀ ਹੋਰ ਪ੍ਰਧਾਨ ਮੰਤਰੀ ਜੀ ਉਹਦੀ ਚਾਰਜ ਸ਼ੀਟ ਤਾਂ ਫਾਈਲ ਕਰ ਦਿਓ ਜੇ ਫਾਈਲ ਹੋ ਜੂ ਤੇ ਗਿਵਨ ਟੇਕ ਵੀ ਸਾਹਮਣੇ ਆ ਕਿਉਂ ਨਹੀਂ ਤਾਂ ਸੁਪਰੀਮ ਕੋਰਟ ਦੀ ਕਮੇਟੀ ਵੱਲੋਂ ਚਾਰਜ ਸ਼ੀਟ ਜੀ ਇਹ ਚਲੀ ਆਮਣੇ ਰੋੜਾ ਇਹ ਆਮਣੇ ਰੋੜਾ ਨੂੰ ਕੰਟ ਤੋਂ ਬਾਹਰ ਕਰਨ ਦੇ ਲਈ ਅਪੀਲ ਵੀ ਪਾਈ ਗਿਆ ਨੋਟਿਸ ਵੀ ਜਾਰੀ ਹੋਇਆ ਹਾਈ ਕੋਰਟ ਦਾ ਜਿਵੇਂ ਦੇਖਦੇ ਹੋ ਕਿ ਵੇਖੋ ਕਾਨੂੰਨ ਦੇ ਉੱਤੇ ਕੋਈ ਨਹੀਂ ਇਹ ਜਾਣ ਬੁੱਝ ਕੇ ਜਿਹੜਾ ਬੰਦੇ ਨੂੰ ਕੋਰਟ ਨੇ ਕਨਵਿਕਟ ਕੀਤਾ ਹੋਵੇ ਉਹਦਾ ਇਮੀਡੀਏਟਲੀ ਉਹਦੀ ਮੈਂਬਰਸ਼ਿਪ ਡਰਪ ਹੋਣੀ ਚਾਹੀਦੀ ਹੈ ਇਹ ਕਾਨੂੰਨ ਹੈ ਮਗਰ ਆਮ ਆਦਮੀ ਪਾਰਟੀ ਕਾਨੂੰਨ ਤੋਂ ਉੱਤੋਂ ਦੀ ਹੋਣਾ ਚਾਹੁੰਦਾ ਔਰ ਜਿਵੇਂ ਮੈਂ ਇਹ ਬੇਨਤੀ ਕਰਦਾ ਹਾਂ ਤੁਹਾਡੇ ਰਾਈ ਕਿ ਨਾ ਤਾਂ ਉਹਨੂੰ ਝੰਡਾ ਲਾਉਣਾ ਚਾਹੀਦਾ ਉਹਨੂੰ ਤਾਂ ਕੈਬਨਿਟ ਤੋਂ ਬਾਹਰ ਦਾ ਭ੍ਰਸ਼ਟ ਹੈ ਉਹਦੀ ਮੈਂਬਰਸ਼ਿਪ ਡਿਸਕਵালিਫਾਈ ਹੋਣੀ ਚਾਹੀਦੀ ਜਿਹਦੇ ਕੋਲ ਲਾਅ ਇਜ਼ ਅਬੋਵ ਆਲ ਔਰ ਉਹ ਦੂਜੀ ਵੀਡੀਓ ਜਿਹੜੇ ਮੰਤਰੀ ਦੀ ਮੈਂ ਬੜੀ ਛੇਤੀ ਹੁਣ ਜਾ ਕੇ ਤੁਹਾਡੇ ਸਾਹਮਣੇ ਸਨਮੁਖ ਰੱਖਣੀ ਆ ਜਾਂ ਕਿੱਥੇ ਦੇਣੀ ਆ ਮੈਂ ਤੁਹਾਨੂੰ ਦੱਸਦਾ ਉਸ ਮੰਤਰੀ ਨੂੰ ਪਤਾ ਉਹਦੀ ਵੀਡੀਓ ਹੈ ਮੁੱਖ ਮੰਤਰੀ ਨੂੰ ਪਤਾ ਉਹਦੀ ਵੀਡੀਓ ਹੈ ਝੰਡਾ ਉਹ ਵੀ ਨਾਲ ਲਰਾਵੇ ਕਿਉਂਕਿ ਇਹ ਜੇ ਬੰਦੇ ਝੰਡਾ ਲਰਾਉਣ ਦੇ ਹੱਕਦਾਰ ਨਹੀਂ ਹੈ 26 ਜਨਵਰੀ ਤੋਂ ਪਹਿਲਾਂ ਉਹ ਵੀਡੀਓ ਆ ਸਕਦੀ ਹੈ ਕਿਉਂ ਨਹੀਂ ਆ ਸਕਦੀ ਜੇ ਜਾਂਚ ਨਾਮਦਰ ਕੇ ਆ ਸਕਦੀ ਸੋ ਜਿਵੇਂ ਤੁਸੀਂ ਸੁਣਿਆ ਵਿਕਰਮਜੀਤ ਸਿੰਘ ਮਜੀਠੀਆ ਵੱਲੋਂ ਗੱਠਜੋੜ ਦੇ ਉੱਤੇ ਵੀ ਨਿਸ਼ਾਨੇ ਸਾਦੇ ਗਏ ਨੇ ਉਹਨਾਂ ਕਿਹਾ ਕਿ ਹੁਣ ਕਾਂਗਰਸ ਤੇ ਆਮ ਆਦਮੀ ਪਾਰਟੀ ਇਕਠੀ ਹੋ ਗਈ ਆ ਹੁਣ ਵੇਖਣਾ ਹੋਵੇਗਾ ਕਿ ਉਹ ਵੀ ਦੁੱਧ ਤੋਤੇ ਹੋ ਗਏ ਨੇ ਮੰਤਰੀ ਜਿਨ੍ਹਾਂ ਦੇ ਉੱਤੇ ਕਾਂਗਰਸ ਦੇ ਮੰਤਰੀ ਦੁੱਧ ਤੋਤੇ ਹੋ ਗਏ ਨੇ ਜਿਨ੍ਹਾਂ ਦੇ ਉੱਤੇ ਕੇਸ ਦਰਜ ਕੀਤੇ ਗਏ ਨੇ ਕੈਮਰਾ ਪਰਸਨ ਜੌਨਸਨ ਦੇ ਨਾਮ ਮੈਂ ਬਲਵਿੰਦਰ ਸਿੰਘ ਤੁਸੀਂ ਦੇਖਦੇ ਰਹੋ ਡੀ5 ਚੈਨਲ ਪੰਜਾਬੀ ਨਿਡਰ ਖਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂ ਗੱਲ ਕਰਾਂਗੇ ਸਿਆਸੀ ਹਵਾ ਦੀ ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਕਿਸਾਂ ਦੇ ਕੋਣ ਕਰ ਰਿਹਾ ਹੈ ਤੁਹਾਡੇ ਤੇ ਸਬਰ ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ ਭੁੱਲਾਂਗੇ ਅੰਦਰੂਨੀ ਰਾਜ ਬਣਾਗੇ ਬੁਲੰਦ ਆਵਾਜ਼ ਖੇਤ ਸਿੱਖਿਆ ਸਿਹਤ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਮਨੁੱਖਾਂ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਚਾਤ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਹੈ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ ਧਰਮ ধরੋਹਾਰ ਸਿਹਤ ਅਹ ਸੰਸਕ੍ਰਿਤੀ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ D5 ਚੈਨਲ ਪੰਜਾਬੀ ਆਪਣੀ ਧਰਤੀ ਆਪਣੇ ਲੋਕ ਸ਼ਸ਼ੀਕਲ ਜੀ ਮੈਂ ਹਕੁਲ ਰਾਜ ਹੁੰਦਾਵਾ ਤੇ ਤੁਸੀਂ ਦੇਖ ਰਹੇ ਹੋ ਡੀ5 ਚੈਨਲ ਪੰਜਾਬੀ ਜਿਹੜਾ ਲਾਂਚ ਹੋ ਚੁੱਕਾ ਹੈ ਕਨ ਕੈਨੇਡਾ ਵਿੱਚ